ਇਹ ਖਰੀਦ ਸ਼ੁਰੂ ਕਰਾਉਣ ਆਏ ਹੋ ਜੀ, ਕੀ ਕਹਿਣਾ ਚਾਹੁੰਦੇ ਹੋ?
ਅ, ਨਾਭਾ ਦੀ ਦਾਣਾ ਮੰਡੀ ਜਿਹੜੀ ਕਿ ਏਸ਼ੀਆ ਦੀ ਸਭ ਤੋਂ ਵੱਡੀ ਦੂਜੇ ਨੰਬਰ ਦੀ ਮੰਡੀ ਹੈ, ਅੱਜ ਇਹਦੇ ਵਿੱਚ ਮੈਂ ਆਇਆ ਜੀ, ਜਿਹਦੇ ਵਿੱਚ ਪੀ ਆਰ ਇੱਕ ਸੌ ਛੱਬੀ ਜਿਹੜਾ ਝੋਨਾ ਉਹਦੀ ਸਰਕਾਰੀ ਖਰੀਦ ਸ਼ੁਰੂ ਹੋਈ ਆ। ਤੇਈ ਸੌ ਉਣਾਨਵੇਂ ਰੁਪਏ ਜਿਹੜਾ ਸਰਕਾਰੀ ਰੇਟ ਹੈ ਜੀ, ਔਰ ਬਹੁਤ ਹੀ ਸ਼ਾਨਦਾਰ ਝੋਨਾ ਜਿਹੜਾ ਮਾ- ਮੰਡੀ ਦੇ ਵਿੱਚ ਆ ਰਿਹਾ। ਮੋਇਸਚਰ ਬੇਸ਼ੱਕ ਸਤਾਰਾਂ ਪਰ ਗਿਆਰਾਂ ਬਾਰਾਂ ਦੇ ਆਸ-ਪਾਸ ਮੋਇਸਚਰ ਜਿਹੜਾ ਆ ਰਿਹਾ ਜੀ, ਤੇ ਕਿਸਾਨ ਭਰਾ ਵੀ ਖੁਸ਼ ਨੇ। ਮੰਡੀ ਦੇ ਵਿੱਚ ਅਸੀਂ ਅਗਰ ਗੱਲ ਕਰੀਏ ਮਾਰਕੀਟ ਕਮੇਟੀ ਨਾਭਾ ਦੇ ਅਧੀਨ ਮੁੱਖ ਯਾਰਡ ਜਿਹੜੇ ਆ ਅ, ਭਾਦਸੋਂ ਵਿੱਚ ਪਾ ਕੇ ਚੌਦਾਂ ਖਰੀਦ ਕੇਂਦਰ ਨੇ ਜੀ, ਜਿਹਦੇ ਵਿੱਚ ਸਫਾਈ, ਪਾਣੀ, ਛਾਂ ਤੇ ਬਿਜਲੀ ਦੇ ਪ੍ਰਬੰਧ ਮੁਕੰਮਲ ਬਿਲਕੁਲ ਹੋ ਚੁੱਕੇ ਨੇ। ਇਸ ਤੋਂ ਇਲਾਵਾ ਇ- ਇੱਕ ਲਾਈਵ ਸਟਾਕ ਮਾਰਕੀਟ ਅਤੇ ਫੋਕਲ ਪੁਆਇੰਟ ਯਾਰਡ ਦਾ ਵੀ ਕੋਸ਼ਿਸ਼ ਕੀਤੀ ਹੈ, ਯਾਨੀ ਕਿ ਜਿਹੜੀ ਡੰਗਰਾਂ ਦੀ ਮੰਡੀ ਉਹ ਵੀ ਜੀ, ਤੇ ਫੋਕਲ ਪੁਆਇੰਟ ਜਿੱਥੇ ਅਗਰ ਓਵਰਲੋਡ ਹੁੰਦਾ ਤਾਂ ਉੱਥੇ ਵੀ ਜਿਹੜੀ ਹੈ ਜੀ ਅ, ਪ੍ਰਬੰਧ ਕੀਤਾ ਹੋਇਆ। ਤੇ ਮੁੱਖ ਯਾਰਡ ਨਾਭਾ ਵਿੱਚ ਚੌਦਾਂ ਨੌ ਦੋ ਹਜ਼ਾਰ ਪੱਚੀ ਤੋਂ ਬਾਸਮਤੀ ਦੀ ਖਰੀਦ ਸ਼ੁਰੂ ਹੋ ਗਈ ਸੀ, ਜੋ ਕਿ ਬਹੁਤ ਵਧੀਆ ਢੰਗ ਦੇ ਨਾਲ ਚੱਲ ਰਹੀ ਹੈ ਤੇ ਹੁਣ ਤੱਕ ਇੱਕ ਲੱਖ ਪੰਜਾਹ ਹਜ਼ਾਰ ਕੁਇੰਟਲ ਦੀ ਖਰੀਦ ਹੋ ਚੁੱਕੀ ਹੈ ਜੀ ਬਾਸਮਤੀ ਦੀ। ਤੇ ਮੁੱਖ ਯਾਰਡ ਨਾਭਾ ਵਿੱਚ ਪਰਮਲ ਜੀਰੀ ਦੀ ਖਰੀਦ ਜਿਹੜੀ ਅੱਜ ਯਾਨੀ ਕਿ ਪੱਚੀ ਨੌ ਦੋ ਹਜ਼ਾਰ ਛੱਬੀ ਨੂੰ ਖਰੀਦ ਸ਼ੁਰੂ ਹੋ ਚੁੱਕੀ ਹੈ। ਸਰਕਾਰੀ ਸਰਕਾਰ ਵੱਲੋਂ ਇਹ ਝੋਨਾ ਖਰੀਦਣਾ ਸ਼ੁਰੂ ਕਰ ਦਿੱਤਾ ਗਿਆ ਤੇ ਇੱਥੇ ਵੱਖ-ਵੱਖ ਖਰੀਦ ਏਜੰਸੀਆਂ ਜਿਵੇਂ ਪਨਗ੍ਰੇਨ, ਮਾਰਕਫੈਡ, ਪਨਸਪ, ਵੇਅਰ ਹਾਊਸ ਵੱਲੋਂ ਖਰੀਦ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਵੀ ਅ, ਮੇਰੇ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਨੇ ਜੀ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਜਿਹੜੀ ਹੈ ਪੇਸ਼ ਨਾ ਆਵੇ ਔਰ ਲਿਫਟਿੰਗ ਜਿਹੜੀ ਹੈ ਸਮੇਂ ਸਿਰ ਹੋਵੇ ਔਰ ਕਿਤੇ ਵੀ ਲੇਬਰ ਦੀ ਜਾਂ ਕਿਸੇ ਵੀ ਕਿਸਾਨ ਭਰਾ ਨੂੰ, ਕਿਸੇ ਆੜ੍ਹਤੀਏ ਭਰਾ ਨੂੰ ਕਿਤੇ ਵੀ ਕੋਈ ਸਮੱਸਿਆ ਜਿਹੜੀ ਉਹ ਨਾ ਆਵੇ। ਔਰ ਮੈਂ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਕਿਸਾਨ ਭਰਾਵਾਂ ਨੂੰ ਕਿਸੇ ਵੀ ਕਿਸਮ ਦੀ ਮੁਸ਼ਕਲ ਜਿਹੜੀ ਹੈ ਮੰਡੀ ਦੇ ਵਿੱਚ ਨਹੀਂ ਆਉਣ ਦਿੱਤੀ ਜਾਊਗੀ ਜੀ।
ਬਾਰਦਾਨੇ ਦੀ ਹੁੰਦੀ ਆ ਹਮੇਸ਼ਾ ਜੀ, ਕਿਸ ਤਰ੍ਹਾਂ ਦੇਖਦੇ ਹੋ
ਇਸ ਵਾਰੀ
ਅ, ਜੀ ਕਿ
ਬਾਰਦਾਨਾ ਜਾਂ ਲਿਫਟਿੰਗ ਦੇ ਮਿਲ?
ਬਾਰਦਾਨਾ ਤੇ ਲਿਫਟਿੰਗ ਨੂੰ ਲੈ ਕੇ ਹਰ ਵਾਰੀ ਸੀ ਉਰੇ ਮੰਡੀ 'ਚ ਪੂਰਾ ਘਮਸਾਨ ਪੈਂਦਾ ਜੀ।
ਬਾਰਦਾਨਾ ਆਲਰੇਡੀ ਮੈਂ ਜੀ ਬਿਲਕੁਲ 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 ਮਾਰਕਫੈਡ ਵੱਲੋਂ ਕੁਝ ਪ੍ਰੋਬਲਮ ਜੀ ਸੀਗੀ, ਇੱਕ ਮੈਨੇਜਰ ਵੀ ਹੈ ਜੀ, ਉਹਨਾਂ ਵੱਲੋਂ ਕੁਝ ਸ਼ਿਕਾਇਤਾਂ ਉਹਨਾਂ ਦੇ ਖਿਲਾਫ ਮੇਰੇ ਕੋਲ ਆਈਆਂ ਸੀਗੀਆਂ, ਮੈਂ ਲਿਖਤੀ ਰੂਪ ਚ ਭੇਜ ਦਿੱਤਾ ਜੀ ਕਿ ਉਹ ਅ, ਬਾਰਦਾਨਾ ਚੱਕਣ ਵਾਸਤੇ ਕਦੇ ਕਿਸੇ ਪਿੰਡ ਜਾਓ, ਕਦੇ ਕਿਸੇ ਪਿੰਡ ਜਾਓ, ਪਹਾੜਪੁਰ ਜਾਓ।
ਕੀ ਨਾਮ ਕੀ ਹੈ ਜੀ ਉਹਦਾ ਮੈਨੇਜਰ ਦਾ?
ਅ, ਦਿਲਪ੍ਰੀਤ ਹੈ ਜੀ, ਤੇ ਉਹ ਆਲਰੇਡੀ ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ। ਅੱਜ ਵੀ ਮਾਰਕਫੈਡ ਦੇ ਕੁਝ ਆਏ ਹੋਏ ਨੇ ਮੁਲਾਜ਼ਮ ਸਾਹਿਬਾਨ, ਤੇ ਸਭ ਨੂੰ ਬੇਨਤੀ ਹੈ ਕਿ ਅਗਰ ਕਿਸਾਨ ਨੂੰ ਸਮੱਸਿਆ ਆ ਰਹੀ ਹੈ ਜਿਹੜਾ ਝੋਨਾ ਲੈ ਕੇ ਆ ਰਿਹਾ, ਤਾਂ ਫਿਰ ਆੜ੍ਹਤੀ ਨੂੰ ਵੀ ਸਮੱਸਿਆ ਆਊਗੀ ਜੀ, ਤਾਂ ਅੱਗੇ ਤੋਂ ਅੱਗੇ ਉਹਦੇ ਨਾਲ ਸਮੱਸਿਆ ਪੈਦਾ ਹੋ ਜਾਂਦੀ ਹੈ। ਤੇ ਲਿਫਟਿੰਗ ਔਰ ਜਿਹੜਾ ਅ, ਜਿਹੜੀ ਹੈਗੀ ਹੈ ਜੀ ਬਾਰਦਾਨਾ, ਇਹ ਮੁੱਖ ਦੋ ਅ, ਕੰਮ ਨੇ ਜੀ। ਇਹ ਤੋਂ ਬਾਅਦ ਟਰਾਂਸਪੋਰਟ ਆ ਗਈ ਜੀ। ਟਰਾਂਸਪੋਰਟ ਜਿਵੇਂ ਮੇਰਾ ਛੋਟਾ ਵੀਰ ਮਨਪ੍ਰੀਤ ਸਿੰਘ ਧਾਰੋਂ ਕੇ ਨਾਭਾ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਔਰ ਸੁਖਜਿੰਦਰ ਸਿੰਘ ਟੌਹੜਾ ਜਿਹੜਾ ਨਹੀਂ ਉਹ ਟਰੱਕ ਯੂਨੀਅਨ ਪਾਸੋਂ ਦੇ ਪ੍ਰਧਾਨ ਨੇ, ਉਹਨਾਂ ਨੂੰ ਵੀ ਹਦਾਇਤਾਂ ਕਰ ਦਿੱਤੀਆਂ ਗਈਆਂ ਕਿ ਆਪਣੀ ਟਰਾਂਸਪੋਰਟ ਦਾ ਪੂਰਾ ਪ੍ਰਬੰਧ ਹੋਵੇ ਔਰ ਕਿਸੇ ਕਿਸਮ ਦੀ ਵੀ ਲਿਫਟਿੰਗ ਦੇ ਵਿੱਚ ਪ੍ਰੋਬਲਮ ਜਿਹੜੀ ਹੈ ਉਹ ਨਾ ਆਵੇ।
ਇਸ ਵਾਰੀ ਝਾੜ ਵੀ ਘੱਟ ਹੈ ਕਿਸਾਨਾਂ ਦਾ, ਕਾਫੀ ਅ, ਝੋਨੇ ਦਾ ਖਰਾਬ ਫਸਲ ਹੋਈ।
ਦੇਖੋ, ਜਿਵੇਂ ਹੜ੍ਹਾਂ ਦੀ ਸਥਿਤੀ ਬਣੀ ਇਸ ਸਾਲ ਅਠਾਸੀ ਤੋਂ ਬਾਅਦ ਮਾਝਾ ਏਰੀਆ ਬਹੁਤ ਵੱਡਾ ਅਫੈਕਟਡ ਹੋਇਆ। ਮੁੱਖ ਮੰਤਰੀ ਸਾਹਿਬ ਜਿਹੜੇ ਆ ਜੀ ਉਹ ਲਗਾਤਾਰ ਇਹਦੇ ਪ੍ਰਤੀ ਸੁਚੇਤ ਨੇ। ਉਹਨਾਂ ਨੇ ਕਿਹਾ ਵੀ ਹੈ ਕਿ ਗਿਰਦਾਵਰੀਆਂ ਜਿਹੜੀਆਂ ਉਹ ਪ੍ਰੋਪਰ ਤਰੀਕੇ ਨਾਲ ਹੋ ਜਾਣ ਤਾਂ ਕਿ ਹਰੇਕ ਕਿਸਾਨ ਨੂੰ ਮੁਆਵਜ਼ਾ ਮਿਲੇ। ਔਰ ਇਸ ਵਾਰ ਦੋ ਕਿਸਮ ਦੀਆਂ ਬਿਮਾਰੀਆਂ ਜਿਹੜੀਆਂ ਨੇ ਜੀ, ਇੱਕ ਤਾਂ ਗਠੀਆ ਜਿਹਨੂੰ ਆਪਾਂ ਹਲਦੀ ਰੋਗ ਕਹਿ ਦਿੰਦੇ ਹਾਂ, ਇੱਕ ਚਾਈਨਾ ਜਿਹੜਾ ਜੀ ਚਾਈਨਾ ਵਾਇਰਸ, ਉਹ ਦੋ ਕਿਸਮ ਦੀਆਂ ਬਿਮਾਰੀਆਂ ਵੀ ਆਈਆਂ ਨੇ ਜਿਹਦੇ ਕਰਕੇ ਝਾੜ ਤੇ ਕਾਫੀ ਫਰਕ ਹੈ। ਮੈਂ ਅਲੱਗ-ਅਲੱਗ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹ ਕਹਿੰਦੇ ਝਾੜ ਦਾ ਫਰਕ ਹੈ, ਅੱਗੇ ਨਾਲੋਂ ਘੱਟ ਝਾੜ ਹੈ ਤੇ ਉਹ ਮੌਸਮ ਦੀ ਵਜ੍ਹਾ ਕਰਕੇ ਵੀ ਲਾ ਲਓ ਜਾਂ ਕੋਈ ਬਿਮਾਰੀ ਪੈਣ ਕਰਕੇ ਵੀ ਲਾ ਲਓ। ਪਰ ਕਿਸਾਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਵੱਲੋਂ ਸਖਤ ਹਦਾਇਤਾਂ ਨੇ ਸਾਰੇ ਅਫਸਰ ਸਾਹਿਬਾਨ ਨੂੰ ਕਿ ਪਿੰਡ-ਪਿੰਡ ਜਾ ਕੇ ਗਿਰਦੌਰੀਆਂ ਜਿਹੜੀਆਂ ਨੇ ਪ੍ਰੋਪਰ ਤਰੀਕੇ ਨਾਲ ਕੀਤੀਆਂ ਜਾਣ, ਪ੍ਰੋਪਰ ਉਹਦਾ ਮੁਆਵਜ਼ੇ ਦਾ ਐਸਟੀਮੇਟ ਲਾਇਆ ਜਾ ਸਕੇ ਤਾਂ ਕਿ ਕਿਸਾਨਾਂ ਨੂੰ ਜਿਹੜਾ ਜੀ ਉਹ ਬਣਦੇ ਸਮੇਂ ਮੁਤਾਬਕ ਉਹਨਾਂ ਨੇ ਅਗਲੀ ਫਸਲ ਵੀ ਬੀਜਣੀ ਹੈ ਤੇ ਉਹਦੇ ਵਿੱਚ ਉਹਨਾਂ ਨੂੰ ਜੋ ਬਣਦਾ ਮੁਆਵਜ਼ਾ ਸਮੇਂ ਸਿਰ ਦਿੱਤਾ ਜਾ ਸਕੇ।
ਅੱਜ ਦੀ ਘੜੀ ਅੱਜ ਤਾਂ ਕੋਈ ਸਾਨੂੰ ਮੁਸ਼ਕਲ ਨਜ਼ਰ ਨਹੀਂ ਆਉਂਦੀ। ਜਦ ਸੀਜ਼ਨ ਚੱਲੂਗਾ ਦੇਖੋ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਨੇ, ਸਰਕਾਰ ਦੀ ਸਾਨੂੰ ਪੂਰੀ ਸਪੋਰਟ ਹੈ, ਉਹਦੇ ਨਾਲ ਜਿਵੇਂ ਕੋਈ ਮੁਸ਼ਕਲ ਆਊ ਅਸੀਂ ਸਰਕਾਰ ਨਾਲ ਮਿਲ ਕੇ ਉਹਨੂੰ ਹੱਲ ਕਰਦੇ ਰਹਾਂਗੇ।
ਮੰਡੀ 'ਚ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ ਖਰੀਦ ਨੂੰ ਲੈ ਕੇ?
ਅੱਜ ਨੂੰ ਦੇਖ ਕੇ ਅੱਜ ਦਾ ਫੁੱਲ ਵਧੀਆ ਪ੍ਰਬੰਧ ਨੇ ਸਾਡੇ ਮਾਰਕੀਟ ਕਮੇਟੀ ਦੇ ਵੀ ਤੇ ਹੋਰ ਜਿਹੜੇ ਮਹਿਕਮੇ ਨੇ, ਸਾਡੇ ਪਰਚੇਜਰ ਨੇ, ਜਿੰਨੇ ਮਹਿਕਮੇ ਨੇ ਉਹਨਾਂ ਦੇ ਵੀ ਮਤਲਬ ਸਾਰੇ ਅਫਸਰ ਸਾਹਿਬਾਨ ਆਏ ਹੋਏ ਨੇ। ਸਾਨੂੰ ਅੱਗੇ ਵੀ ਵੈਸੇ ਉਹ ਪੂਰਾ ਸਹਿਯੋਗ ਦਿੰਦੇ ਨੇ, ਹੁਣ ਵੀ ਸਾਨੂੰ ਆਸ ਹੈ ਵੀ ਸਾਨੂੰ ਪੂਰਾ ਸਹਿਯੋਗ ਦੇਣਗੇ, ਜਿਹੜੇ ਕਿ ਸਾਨੂੰ ਕੋਈ ਇੱਥੇ ਦਿੱਕਤ ਨਹੀਂ ਆਉਣ ਦੇਣਗੇ।
ਬਹੁਤ ਅੱਜ ਸੁਭਾਗਾ ਦਿਨ ਹੈ। ਪਹਿਲੇ ਦਿਨ ਆਪਣਾ ਜਿਹੜਾ ਝੋਨਾ ਪੀ ਆਰ ਉਹਦੀ ਖਰੀਦ ਸ਼ੁਰੂ ਹੋਈ ਹੈ ਅੱਜ। ਐਮ ਐਲ ਏ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ ਔਰ ਸਾਰਾ ਪ੍ਰਸ਼ਾਸਨ ਔਰ ਸਾਰੇ ਸਾਡੇ ਮੰਡੀ ਬੋਰਡ ਦੇ ਅਧਿਕਾਰੀ ਆਏ ਨੇ ਤੇ ਬਹੁਤ ਵਧੀਆ ਜੀ, ਸਾਫ਼ ਸੁੱਕੀ ਫਸਲ ਹੈ ਜੀ ਤੇ ਬਹੁਤ ਵਧੀਆ ਪ੍ਰਬੰਧ ਨੇ ਬਿਜਲੀ ਦਾ, ਪਾਣੀ ਦਾ, ਸਟਰੀਟ ਲਾਈਟਾਂ ਦਾ, ਟੋਇਲਟ ਦਾ, ਸਾਰੇ ਪ੍ਰਬੰਧ ਸਾਡੇ ਵੱਲੋਂ ਮੁਕੰਮਲ ਨੇ ਜੀ। ਔਰ ਕਿਸਾਨ ਨੂੰ, ਆੜ੍ਹਤੀਏ ਭਾਈਚਾਰੇ ਨੂੰ, ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ।
ਤੇ ਐਮਐਲਏ ਸਾਹਿਬ ਗੁਰਦੇਵ ਸਿੰਘ ਜੀ ਦੇਵਮਾਨ ਤੇ ਅਸੀਂ ਸਾਰੀ ਉਹਨਾਂ ਦੀ ਜਿਹੜੀ ਟੀਮ ਆ ਪੂਰੀ ਪ੍ਰੋਪਰ ਲੱਗੇ ਹੋਏ ਆ। ਅਸੀਂ ਕਿਸੇ ਵੀ ਤਰ੍ਹਾਂ ਦੀ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਣ ਦਿੰਦੇ। ਸਾਰੇ ਜਿਹੜੇ ਸਾਡੇ ਟਰੱਕ ਨੇ ਪੂਰੀ ਰੈਡੀ ਨੇ। ਇਸ ਵਾਰ ਕਿਸੇ ਤਰ੍ਹਾਂ ਦੀ ਕੋਈ ਵੀ ਕਿਸਾਨਾਂ ਨੂੰ ਦਿੱਕਤ ਨਹੀਂ ਆਈ।
ਕਿੰਨੇ ਕੁ ਟਰੱਕ ਨੇ ਜੀ ਆਪਣੇ ਕੋਲ?
ਆਪਣੇ ਕੋਲ ਹੈਗਾ ਸਰ ਛੇ ਸੌ ਦੇ ਲਗਭਗ ਟਰੱਕ। ਨਾਭੇ ਦੇ ਵਿੱਚ ਇੱਕ ਪਰਸੈਂਟ ਵੀ ਦਿੱਕਤ ਨਹੀਂ ਆਉਣ ਦਿੰਦੇ ਕਿਸਾਨਾਂ ਨੂੰ। ਕਿਸਾਨਾਂ ਕਿਸਾਨ ਸਾਡੇ ਭਰਾ ਨੇ। ਦਿਨ ਰਾਤ ਅਸੀਂ ਲਿਫਟਿੰਗ ਕਰਾਂਗੇ। ਟਰੱਕਾਂ ਵਾਲੇ ਭਰਾਵਾਂ ਨੂੰ ਕਹਿਤਾ ਵੀ ਆਪਾਂ ਪੂਰੇ ਤਿਆਰ ਹੋ ਜਾਓ ਵੀ ਆਪਾਂ ਬਿਲਕੁਲ ਇਸ ਵਾਰ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਉਣੀ।
ਤੇ ਇਹ ਜਿਹੜਾ ਝੋਨਾ ਜੀ, ਇਹ ਪੀ ਆਰ ਇੱਕ ਸੌ ਛੱਬੀ ਹੈ ਜੀ, ਤੇ ਸਵੇਰੇ ਲੈ ਕੇ ਆਏ ਜੀ ਮੈਂ ਤਕਰੀਬਨ ਕੋਈ ਨੌ ਕੁ ਵਜੇ। ਤੇ ਮਾਲ ਜਮੇ ਹੀ ਝੋਨੇ ਦਾ ਆਪਣਾ ਜਿਹੜਾ ਮੌਚਰ ਆ ਜੀ, ਤੇ ਮੈਨੂੰ ਲੱਗਦਾ ਕੋਈ ਚੌਦਾਂ ਕੁ ਮੌਚਰ ਆਇਆ ਜੀ, ਸੁੱਕਾ ਝੋਨਾ ਜੀ ਬਿਲਕੁਲ।
ਤੇ ਉਦੋਂ ਬਾਅਦ ਤਕਰੀਬਨ ਲਾ ਲਓ ਵੀ ਤੁਸੀਂ ਦੋ ਢਾਈ ਘੰਟੇ ਹੀ ਬੈਠਣਾ ਪਿਆ ਜੀ। ਹਾਂ, ਤੇ ਸਰਕਾਰੀ ਬੋਲੀ ਆਈ ਜੀ, ਤੇ ਬੋਲੀ ਆਉਣ ਸਾਰ ਵੀ ਢੇਰੀ ਆਪਣੀ ਉਹ ਮੌਚਰ ਮੀਟਰ ਨਾਲ ਬਿਲਕੁਲ ਉਹਨਾਂ ਨੂੰ ਜੋ ਸਰਕਾਰ ਨੂੰ ਮੌਚਰ ਚਾਹੀਦਾ ਬਿਲਕੁਲ ਸਹੀ ਆਇਆ ਜੀ, ਤੇ ਕੋਈ ਜਾਣੀ ਕਿ ਦਿੱਕਤ ਕੋਈ ਕਿਸੇ ਵੀ ਪ੍ਰਕਾਰ ਦੀ ਹੈ ਨਹੀਂ ਜੀ।
ਕੀ ਭਾਅ ਵਿਕੀ ਆ?
ਆਪਣੀ ਜੀ ਜੋ ਸਰਕਾਰੀ ਰੇਟ ਆ ਜੀ ਤੇਈ ਸੌ ਉਨਾਨਵੇਂ ਜੀ, ਹਾਂ ਸਰਕਾਰੀ ਰੇਟ ਆ ਜੀ। ਤੇ ਬਾਕੀ ਮੰਡੀਆਂ 'ਚ ਪ੍ਰਬੰਧ ਵੀ ਵਧੀਆ ਨੇ ਜੀ। ਪੇਮੈਂਟ ਤਾਂ ਦੇਖੋ ਜੀ, ਜਿਵੇਂ ਹੁਣ ਅੱਜ ਭਰ ਜਾਣੀ ਹੈ ਜੀ, ਕੱਲ੍ਹ ਨੂੰ ਪੇਮੈਂਟ ਪੈ ਜਾਣੀ ਹੈ ਜੀ। ਵੈਸੇ ਤਾਂ ਚਲੋ ਅੱਜ ਤੱਕ ਦਿੱਕਤ ਤਾਂ ਕਦੇ ਆਈ ਨਹੀਂ ਹੈਗੀ ਜੀ, ਤਕਰੀਬਨ ਦੂਜੇ ਦਿਨ ਪੇਮੈਂਟ ਆ ਜਾਂਦੀ ਹੈ ਜੀ ਅਕਾਊਂਟ 'ਚ।
ਖੁਸ਼ ਹੋ ਮਾਨ ਸਰਕਾਰ ਦੇ ਜਿਹੜੇ ਪ੍ਰਬੰਧਾਂ?
ਹਾਂਜੀ ਸਰ, ਬਹੁਤ ਵਧੀਆ ਜੀ।
ਬਾਰਿਸ਼
ਤੇ ਅਸੀਂ ਤਾਂ ਤਕਰੀਬਨ ਦੇਖੋ ਜੀ ਜਦੋਂ ਵੀ ਫਸਲ ਲੈ ਕੇ ਆਏ ਆ ਵੀ ਜੇ ਤਾਂ ਕੋਈ ਰਸ਼ ਜ਼ਿਆਦਾ ਹੋਵੇ ਜੀ ਤਾਂ ਰਾਤ ਕੱਟਣੀ ਪੈ ਜੇ ਪੈ ਜੇ, ਵੈਸੇ ਤਾਂ ਕਦੇ ਚਲੋ ਰਾਤ ਕੱਟਣ ਵਾਲਾ ਕਦੇ ਹੋਇਆ ਨਹੀਂ ਹਜੇ ਜੀ ਕੋਈ।
ਅ, ਤੁਸੀਂ ਜਿਹੜੇ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਆ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਮੰਡੀ?
ਠੀਕ ਹੈ ਜੀ, ਹਾਲ ਤਾਂ ਵਧੀਆ ਚੱਲਦਾ।
ਵਧੀਆ।
ਬਾਰਿਸ਼ ਕਰਕੇ ਲੇਟ ਹੋ ਗਿਆ ਜੀ, ਨੁਕਸਾਨ ਤਾਂ ਬਹੁਤ ਹੈ ਜੀ।
ਅੱਛਾ।
ਹਾਂ ਜੀ, ਝਾੜ 'ਚ ਕਾਫੀ ਫਰਕ ਪੈ ਜੂਗਾ ਜੀ, ਘਟੂਗਾ ਜੀ।
ਝਾੜ 'ਚ ਕਿੰਨਾ ਕੁ ਫਰਕ ਪਊਗਾ ਬਾਰਿਸ਼ ਦਾ?
ਬਾਕੀ ਆ ਬੁੱਝਾ ਛੋਟੇ ਵਾਲੀ ਬਿਮਾਰੀ ਚੱਲੀ ਜਿਹੜੀ ਜ਼ਿਆਦਾ, ਇਹਨੇ ਬਹੁਤ ਨੁਕਸਾਨ ਕਰਿਆ ਜੀ। ਬਾਕੀ ਹੁਣ ਉਹ ਡੋਡੀ ਲੱਗੀ, ਹਲਦੀ ਲੱਗੀ, ਉਹਦੇ ਨਾਲ ਵੀ ਨੁਕਸਾਨ ਹੋ ਰਿਹਾ ਹੈ।
ਤੇ ਪਹਿਲੀ ਵਾਰੀ ਜਿਹੜੀ ਇਸ ਤਰ੍ਹਾਂ ਦੀ ਬਿਮਾਰੀ ਆਈ ਹੈ?
ਹਾਂ ਜੀ, ਇਹ ਪਹਿਲੀ ਵਾਰ ਹੋਈ ਆ, ਪਹਿਲਾਂ ਕਦੇ ਨਹੀਂ ਹੋਇਆ। ਨਾ ਕੋਈ ਦਵਾਈ ਆ ਉਹਦੀ, ਸਪਰੇਅ ਨਾਲ ਠੀਕ ਨਹੀਂ ਹੋ ਰਹੀ। ਹਾਂ ਜੀ,
ਅ, ਸਰਕਾਰ ਨੇ ਵੀ ਕਿਹਾ ਵੀ ਜਿਹੜੇ ਹੈਗੇ ਅਸੀਂ ਮੁਆਵਜ਼ਾ ਦੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਜੇ ਦੇਣਗੇ ਚੰਗੀ ਗੱਲ ਆ।
ਆਪਣੇ ਹਲਕੇ 'ਚ ਕਿੰਨੀ ਕੁ ਆ ਨਾਭੇ ਹਲਕੇ ਦੀ ਗੱਲ?
ਕਾਫੀ ਖਰਾਬ ਹੈ ਜੀ, ਬਹੁਤ ਜ਼ਿਆਦਾ ਜੀ।
ਕਿਉਂਕਿ।
ਤਕਰੀਬਨ ਸਾਰੇ ਪਿੰਡਾਂ 'ਚ ਹੀ ਆ।
ਹਾਂ ਜੀ, ਸਾਰੇ ਪਿੰਡਾਂ 'ਚ ਹੈ।